ਰਿਜ਼ਰਵ ਬੈਂਕ ਆਫ ਇੰਡੀਆ ਵੱਲੋਂ ਇੱਕ ਸਕੀਮ ਐਲਾਨੀ ਜਾ ਰਹੀ ਹੈ ਕਿ ਹੁਣ ਕਿਸਾਨ ਬਿਨਾਂ ਕੁਝ ਗਿਰਵੀ ਰੱਖੇ ਉਹਨਾਂ ਨੂੰ ਦੋ ਲੱਖ ਰੁਪਏ ਤੱਕ ਦਾ ਕਰਜ਼ਾ ਦਿੱਤਾ ਜਾ ਸਕਦਾ। ਇਹ ਖਬਰ ਆ R B I ਵੱਲੋਂ ਆ, ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਕਿ ਹੁਣ R B I ਨੇ ਬਿਨਾਂ ਕੁਝ ਗਿਰਵੀ ਰੱਖੇ ਕਿਸਾਨਾਂ ਨੂੰ ਦਿੱਤੇ ਜਾਣ ਵਾਲੇ ਲੋਨ ਦੀ ਹੱਦ ਵਧਾਉਣ ਦਾ ਫੈਸਲਾ ਕੀਤਾ ਹੈ। ਸ਼ੁੱਕਰਵਾਰ ਨੂੰ R B I ਦੇ ਗਵਰਨਰ ਸ਼ਕਤੀਕਾਂਤ ਦਾਸ ਨੇ ਕਿਹਾ ਕਿ ਹੁਣ ਕਿਸਾਨ ਬਿਨਾਂ ਕਿਸੇ ਗਿਰਵੀ ਦੇ ਦੋ ਲੱਖ ਰੁਪਏ ਤੱਕ ਦਾ ਕਰਜ਼ਾ ਲੈ ਸਕਣਗੇ। ਹਾਲ ਇਹ ਹੱਦ ਇੱਕ ਲੱਖ ਸੱਠ ਹਜ਼ਾਰ ਰੁਪਏ ਸੀ। ਨਵੇਂ ਸਾਲ ਤੋਂ ਸਾਰੇ ਬੈਂਕਾਂ ਨੂੰ R B I ਦਾ ਇਹ ਨਿਰਦੇਸ਼ ਮੰਨਣਾ ਪਵੇਗਾ। ਉੱਥੇ ਹੀ ਸਮਾਲ ਫਾਈਨੈਂਸ ਬੈਂਕ ਹੁਣ ਯੂ ਪੀ ਆਈ ਰਾਹੀਂ ਲੋਨ ਵੀ ਦੇ ਸਕਣਗੇ। ਇਸ ਦਾ ਫਾਇਦਾ ਇਹ ਹੋਵੇਗਾ ਕਿ ਪਿੰਡਾਂ ਵਿੱਚ ਯੂ ਪੀ ਆਈ ਰਾਹੀਂ ਪਿੰਡਾਂ ਦੇ ਲੋਕਾਂ ਨੂੰ ਵੀ ਆਸਾਨੀ ਨਾਲ ਕਰਜ਼ਾ ਮਿਲਿਆ ਕਰੇਗਾ। ਐਸ ਐਫ ਬੀ ਦੀ ਪਹੁੰਚ ਪਿੰਡਾਂ ਵਿੱਚ ਜ਼ਿਆਦਾ ਹੈ। ਐਸ ਐਫ ਬੀ ਕੋਲ ਹਾਲੇ ਇਹ ਸਹੂਲਤ ਨਹੀਂ ਸੀ। R B I ਦੇ ਮੁਤਾਬਕ ਸਾਲ ਵੀਹ ਸੌ ਉੱਨੀ ਤੋਂ ਕਿਸਾਨਾਂ ਲਈ ਬਿਨਾਂ ਗਿਰਵੀ ਵਾਲੇ ਲੋਨ ਦੀ ਹੱਦ ਇੱਕ ਲੱਖ ਸੱਠ ਹਜ਼ਾਰ ਰੁਪਏ ਸੀ। ਉਸ ਤੋਂ ਪਹਿਲਾਂ ਇਹ ਹੱਦ ਇੱਕ ਲੱਖ ਰੁਪਏ ਸੀ। ਕਰੋੜਾਂ ਕਿਸਾਨਾਂ ਦੇ ਲਾਭ ਨਾਲ ਜੁੜੇ R B I ਦਾ ਇਹ ਫੈਸਲਾ ਇਸ ਲਈ ਮਹੱਤਵਪੂਰਨ ਹੈ ਕਿ ਕਿਉਂਕਿ ਚਾਲੂ ਵਿੱਤੀ ਸਾਲ ਵਿੱਚ ਜੀ ਡੀ ਪੀ ਵਿਕਾਸ ਦਰ ਵਿੱਚ ਮਜ਼ਬੂਤੀ ਲਈ ਖੇਤੀ ਦਾ ਪ੍ਰਦਰਸ਼ਨ ਹਰ ਹਾਲ ਵਿੱਚ ਬਿਹਤਰ ਹੋਣਾ ਚਾਹੀਦਾ ਹੈ। ਚਾਲੂ ਵਿੱਤੀ ਸਾਲ ਦੀ ਦੂਜੀ ਤਿਮਾਹੀ ਵਿੱਚ ਖੇਤੀ ਸੈਕਟਰ 'ਚ ਤਿੰਨ ਦਸ਼ਮਲਵ ਪੰਜ ਫੀਸਦੀ ਦਾ ਵਾਧਾ ਰਿਹਾ, ਜਦਕਿ ਮੈਨੂਫੈਕਚਰਿੰਗ ਦੀ ਵਿਕਾਸ ਦਰ ਦੋ ਫੀਸਦੀ ਰਹੀ ਹੈ। ਚੰਗੀ ਫਸਲ ਉੱਤੇ ਹੀ ਪਿੰਡ ਦੇ ਲੋਕਾਂ ਦੀ ਮੰਗ ਨਿਰਭਰ ਕਰਦੀ ਹੈ ਅਤੇ ਪੇਂਡੂ ਮੰਗ 'ਚ ਤੇਜ਼ੀ ਨਾਲ ਹੀ ਤੀਜੀ ਅਤੇ ਚੌਥੀ ਤਿਮਾਹੀ 'ਚ ਜੀ ਡੀ ਪੀ ਵਿੱਚ ਮਜ਼ਬੂਤੀ ਦੀ ਉਮੀਦ ਕੀਤੀ ਜਾ ਸਕਦੀ ਹੈ। R B I ਦੇ ਗਵਰਨਰ ਨੇ ਕਿਹਾ ਕਿ ਡਿਜੀਟਲ ਅਤੇ ਸਾਈਬਰ ਫਰਾਡ ਰੋਕਣ ਲਈ R B I ਹੋਰਨਾਂ ਬੈਂਕਾਂ ਨਾਲ ਮਿਲ ਕੇ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ। ਇਸ ਦਿਸ਼ਾ ਵਿੱਚ ਮਿਊਲ ਅਕਾਊਂਟ ਮਤਲਬ ਫਰਜ਼ੀ ਖਾਤੇ ਦਾ ਪਤਾ ਲਗਾਉਣ ਲਈ A I ਮਤਲਬ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਵੀ ਇਸਤੇਮਾਲ ਸ਼ੁਰੂ ਕੀਤਾ ਗਿਆ ਹੈ। ਮਿਊਲ ਖਾਤਾ ਇੱਕ ਬੈਂਕ ਖਾਤਾ ਜਿਸ ਦਾ ਇਸਤੇਮਾਲ ਅਪਰਾਧੀ ਨਜਾਇਜ਼ ਤਰੀਕੇ ਨਾਲ ਪੈਸਾ ਲੁੱਟਣ ਲਈ ਕਰਦੇ ਹਨ। ਗੁੰਮਨਾਮ ਵਿਅਕਤੀ ਇਹਨਾਂ ਖਾਤਿਆਂ ਨੂੰ ਖੋਲ੍ਹ ਕੇ ਇਸ ਵਿੱਚ ਲੋਕਾਂ ਨਾਲ ਠੱਗੀ ਦੇ ਪੈਸੇ ਜਮ੍ਹਾਂ ਕਰਾਉਂਦੇ ਹਨ। ਇਹਨਾਂ ਖਾਤਿਆਂ ਤੋਂ ਪੈਸੇ ਟ੍ਰਾਂਸਫਰ ਦਾ ਪਤਾ ਲਗਾਉਣਾ ਤੇ ਉਸ ਨੂੰ ਵਾਪਸ ਪਾਉਣਾ ਮੁਸ਼ਕਲ ਹੁੰਦਾ ਹੈ। ਮਿਊਲ ਅਕਾਊਂਟ ਦਾ ਪਤਾ ਲਗਾਉਣ ਲਈ ਲਗਾਤਾਰ ਮਿਊਲ ਹੰਟਰ ਸੋਲੂਸ਼ਨ ਲਈ ਮੁਕਾਬਲੇ ਦੇ ਆਯੋਜਨ ਵੀ ਕੀਤਾ ਜਾ ਰਿਹਾ। R B I innovation ਹੱਬ ਅਤੇ ਬੈਂਕ ਇਸ ਦਿਸ਼ਾ ਵਿੱਚ ਮਿਲ ਕੇ ਕੰਮ ਕਰ ਰਹੇ ਹਨ। ਦੋ ਵੱਡੇ ਬੈਂਕਾਂ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਨਾਲ ਮਿਊਲ ਅਕਾਊਂਟ ਦੀ ਪਛਾਣ ਦਾ ਕੰਮ ਸ਼ੁਰੂ ਹੋ ਚੁੱਕਾ ਹੈ। R B I ਨੇ ਇਸੇ ਤਰ੍ਹਾਂ ਅਨਿਵਾਸੀ ਭਾਰਤੀਆਂ ਦੀ ਵਿਦੇਸ਼ੀ ਕਰੰਸੀ ਜਮਾਵਾਂ ਉੱਤੇ ਵਿਆਜ ਦਰ ਹੱਦ ਵਧਾਉਣ ਦਾ ਸ਼ੁੱਕਰਵਾਰ ਨੂੰ ਵੀ ਐਲਾਨ ਕੀਤਾ ਹੈ। ਇਸ ਕਦਮ ਦਾ ਮਕਸਦ ਰੁਪਏ ਉੱਤੇ ਦਬਾਅ ਵਿਚਾਲੇ ਪੂੰਜੀ ਪ੍ਰਵਾਹ ਨੂੰ ਵਧਾਉਣਾ ਹੈ।
ਕੇਂਦਰੀ ਬੈਂਕ ਨੇ ਇਹ ਕਦਮ ਅਜਿਹੇ ਸਮੇਂ ਚੁੱਕਿਆ ਜਦੋਂ ਰੁਪਈਆ ਡਾਲਰ ਦੇ ਮੁਕਾਬਲੇ ਆਪਣੇ ਸਰਬਕਾਲੀ ਹੇਠਲੇ ਪੱਧਰ ਤੇ ਪਹੁੰਚ ਗਿਆ ਹੈ। ਜਦੋਂ ਰੁਪਈਆ ਡਾਲਰ ਦੇ ਮੁਕਾਬਲੇ ਆਪਣੇ ਸਰਬਕਾਲੀ ਹੇਠਲੇ ਪੱਧਰ ਤੇ ਪਹੁੰਚਿਆ ਤਾਂ ਫਿਰ ਬੈਂਕਾਂ ਨੂੰ ਹੁਣ ਇੱਕ ਸਾਲ ਤੋਂ ਲੈ ਕੇ ਤਿੰਨ ਸਾਲ ਤੋਂ ਸ਼ਾਰਟ ਟਰਮ ਦੀ F C N R B ਜਮ੍ਹਾਂ ਸ਼ਾਰਟ ਟਰਮ ਬਦਲਵੇਂ ਸੰਦਰਭ ਵਿੱਚ ਚਾਰ ਫੀਸਦੀ ਦਰ ਉੱਤੇ ਇਕੱਠੇ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ, ਜਦਕਿ ਪਹਿਲਾਂ ਦੋ ਇਸ਼ਾਰੀਆ ਪੰਜਾਹ ਫੀਸਦੀ ਸੀ। ਇਸੇ ਤਰ੍ਹਾਂ ਤਿੰਨ ਤੋਂ ਪੰਜ ਸਾਲ ਸਮੇਂ ਦੀ ਪਰਿਪੱਕਤਾ ਮਿਆਦੇ ਵਾਲੀਆਂ ਜਮਾਵਾਂ ਉੱਤੇ ਏ ਆਰ ਆਰ ਪਲੱਸ ਪੰਜ ਫੀਸਦੀ ਵਿਆਜ ਦਿੱਤਾ ਜਾ ਸਕਦਾ, ਜਦਕਿ ਪਹਿਲਾਂ ਇਹ ਹੱਦ ਤਿੰਨ ਇਸ਼ਾਰੀਆ ਪੰਜ ਫੀਸਦੀ ਸੀ। ਐਫ ਸੀ ਐਨ ਆਰ ਉੱਤੇ ਇਹ ਛੋਟ ਅਗਲੇ ਸਾਲ ਇਕੱਤੀ ਮਾਰਚ ਤੱਕ ਉਪਲਬਧ ਹੋਏਗੀ। ਪਰ ਹੁਣ ਜਿਹੜਾ ਸਰਕਾਰ ਨੇ, R B I ਨੇ ਕਿਸਾਨਾਂ ਨੂੰ ਦੋ ਲੱਖ ਰੁਪਏ ਦਾ ਕਰਜ਼ਾ ਬਿਨਾਂ ਕੁਝ ਗਿਰਵੀ ਰੱਖੇ ਦੇਣ ਦਾ ਫੈਸਲਾ ਕੀਤਾ, ਇਹਦੇ ਨਾਲ ਕਿਸਾਨਾਂ ਨੂੰ ਕਿੰਨਾ ਫਾਇਦਾ ਹੁੰਦਾ ਕਿਸਾਨ ਆਉਣ ਵਾਲੇ ਸਮੇਂ 'ਚ ਦੱਸ ਸਕਦੇ ਨੇ। ਪਰ ਪਹਿਲਾਂ ਇਹ ਜਿਹੜੀ ਹੱਦ ਸੀ ਉਹ ਇੱਕ ਲੱਖ ਸੱਠ ਹਜ਼ਾਰ ਰੁਪਏ ਸੀ, ਹੁਣ ਉਹਦੇ 'ਚ ਚਾਲੀ ਹਜ਼ਾਰ ਰੁਪਏ ਦਾ ਵਾਧਾ ਕਰ ਦਿੱਤਾ ਗਿਆ। ਮਤਲਬ ਹੁਣ ਕਿਸਾਨ ਬਿਨਾਂ ਕੁਝ ਗਿਰਵੀ ਰੱਖੇ ਬੈਂਕਾਂ ਤੋਂ ਦੋ ਲੱਖ ਰੁਪਏ ਦਾ ਕਰਜ਼ਾ ਚੁੱਕ ਸਕਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।